ਆਪਾਂ ਜ਼ਬੂਰ ਵੀ ਗਾਉਂਦੇ ਹੁੰਦੇ ਨਾ, ਘਮੰਡੀਆਂ ਕੋਲ ਉਹ ਨਹੀਂ ਜਾਂਦਾ, ਨਾ ਝੂਠਿਆਂ ਨਾਲ ਰੱਖਦਾ ਯਾਰੀ। ਘਮੰਡੀ ਮਨੁੱਖ ਦੇ ਕੋਲੋਂ ਜਾਂਦਾ ਹੀ ਨਹੀਂ। ਇਹਦਾ ਮਤਲਬ ਜੇ ਸਾਡੇ ਅੰਦਰ ਘਮੰਡ ਹੋਇਆ ਤਾਂ ਪਰਮੇਸ਼ਵਰ ਨੇ ਸਾਡੇ ਨੇੜੇ ਨਹੀਂ ਆਉਣਾ। ਘਮੰਡ ਬਹੁਤ ਤਰ੍ਹਾਂ ਦਾ ਆ। ਬਹੁਤ ਸਾਰੇ ਲੋਕ ਆ, ਉਹਨਾਂ ਨੂੰ ਆਪਣੀ ਬਿਊਟੀ ਦਾ, ਖੂਬਸੂਰਤੀ ਦਾ ਘਮੰਡ ਆ। ਬਹੁਤ ਸਾਰਿਆਂ ਨੂੰ ਆਪਣੇ ਧੀਆਂ ਪੁੱਤਰਾਂ ਦਾ, ਪੈਸੇ ਦਾ, ਅਹੁਦੇ ਦਾ, ਪੜ੍ਹਾਈ ਲਿਖਾਈ ਦਾ, ਵੱਡਿਆਂ ਰਿਸ਼ਤੇਦਾਰਾਂ ਦਾ, ਜ਼ਮੀਨ ਜਾਇਦਾਦ ਦਾ, ਤੇ ਹੋਰ ਪਤਾ ਨਹੀਂ ਕਿੰਨੀਆਂ ਇਹੋ ਜਿਹੀਆਂ ਚੀਜ਼ਾਂ ਆ ਜਿਨ੍ਹਾਂ ਦਾ ਘਮੰਡ ਆ। ਪਰ ਜੇ ਅਸੀਂ ਗੌਰ ਕਰੀਏ, ਜਿਹੜੀਆਂ ਚੀਜ਼ਾਂ ਦਾ ਘਮੰਡ ਮਨੁੱਖ ਕਰਦਾ ਆ, ਇਹਨਾਂ ਵਿੱਚੋਂ ਕੋਈ ਵੀ ਸਥਿਰ ਨਹੀਂ ਆ। ਇਹ ਸਭ ਚੀਜ਼ਾਂ ਖਤਮ ਹੋ ਜਾਣ ਵਾਲੀਆਂ ਆ, ਬਦਲ ਜਾਣ ਵਾਲੀਆਂ ਆ, ਸਦਾ ਤੀਕਰ ਕਾਇਮ ਰਹਿਣ ਵਾਲੀਆਂ ਨਹੀਂ ਆ। ਨਾ ਬਿਊਟੀ ਸਦਾ ਕਾਇਮ ਰਹਿੰਦੀ, ਨਾ ਧਨ ਸਦਾ ਕਾਇਮ ਰਹਿੰਦਾ। ਇਹ ਸਭ ਚੀਜ਼ਾਂ ਸਮੇਂ ਦੇ ਹੇਰ-ਫੇਰ ਦੇ ਨਾਲ ਬਦਲ ਜਾਂਦੀਆਂ ਆ। ਹਾਂ, ਕਾਇਮ ਰਹਿ ਸਕਦੀਆਂ ਆ ਜੇ ਇਹਨਾਂ ਉੱਤੇ ਘਮੰਡ ਨਾ ਕੀਤਾ ਜਾਵੇ। ਜੇ ਇਹ ਚੀਜ਼ਾਂ ਤੁਹਾਡਾ ਘਮੰਡ ਬਣ ਗਈਆਂ, ਫਿਰ ਇਹਨਾਂ ਨੇ ਕਾਇਮ ਨਹੀਂ ਰਹਿਣਾ। ਜਦੋਂ ਤੱਕ ਅਸੀਂ ਇਹਨਾਂ ਚੀਜ਼ਾਂ ਦੇ ਗੁਲਾਮ ਆ, ਉਦੋਂ ਤੱਕ ਇਹ ਸਾਡੇ ਉੱਤੇ ਰਾਜ ਕਰਦੀਆਂ ਆ। ਪਰ ਪਰਮੇਸ਼ਵਰ ਦੀ ਇੱਛਾ ਕੀ ਆ? ਕਿ ਮਨੁੱਖ ਇਹਨਾਂ ਚੀਜ਼ਾਂ ਉੱਤੇ ਰਾਜ ਕਰੇ। ਪੈਸਾ ਸਾਡੀ ਜ਼ਰੂਰਤ ਆ, ਪੈਸਾ ਸਾਨੂੰ ਚਾਹੀਦਾ ਆ, ਪਰ ਅਸੀਂ ਪੈਸੇ ਦੇ ਗੁਲਾਮ ਨਹੀਂ ਬਣਨਾ, ਪੈਸੇ ਉੱਤੇ ਰਾਜ ਕਰਨ ਵਾਲੇ ਬਣਨਾ ਆ।
ਸੋ ਕਹਾਵਤਾਂ ਦੀ ਕਿਤਾਬ ਉਹਦਾ ਸੋਲਾਂ ਨੰਬਰ ਅਧਿਆਇ ਤੇ ਉਹਦੀ ਪੰਜ ਨੰਬਰ ਪੰਕਤੀ ਚ ਏਦਾਂ ਲਿਖਿਆ ਆ, ਹਰੇਕ ਜਿਹਦੇ ਮਨ ਵਿੱਚ ਹੰਕਾਰ ਹੈ ਉਸ ਤੋਂ ਯਹੋਵਾ ਨੂੰ ਘਿਣ ਆਉਂਦੀ ਹੈ, ਪੱਕ ਮੰਨੋ ਉਹ ਬਿਨਾਂ ਡੰਨ ਨਾ ਛੁੱਟੇਗਾ। ਜਿਹਦੇ ਵੀ ਮਨ ਦੇ ਵਿੱਚ ਘਮੰਡ ਆ, ਹੰਕਾਰ ਆ, ਪਰਮੇਸ਼ਵਰ ਨੂੰ ਉਹਦੇ ਤੋਂ ਨਫ਼ਰਤ ਹੈ। ਔਰ ਕਹਿੰਦਾ ਯਕੀਨ ਕਰ ਲਓ ਇਸ ਗੱਲ ਦਾ, ਪੱਕਾ ਤੁਹਾਨੂੰ ਇਹ ਕਹਿਣਾ ਆ ਕਿ ਉਹ ਬਿਨਾਂ ਡੰਨ ਨਾ ਛੁੱਟੇਗਾ, ਉਹਨੂੰ ਸਜ਼ਾ ਮਿਲਣੀ ਹੀ ਮਿਲਣੀ ਆ। ਅਸੀਂ ਸਭ ਚਾਹੁੰਦੇ ਆ ਕਿ ਅਸੀਂ ਪਰਮੇਸ਼ਵਰ ਦੇ ਨੇੜੇ ਜਾ ਸਕੀਏ ਤੇ ਪ੍ਰਭੂ ਸਾਡੇ ਨਾਲ ਪ੍ਰੇਮ ਕਰਨ। ਇਹ ਹਰੇਕ ਮਨੁੱਖ ਦੀ ਇੱਛਾ ਆ। ਪਰ ਬਾਣੀ ਇਦਾਂ ਦੱਸਦੀ ਆ, ਜਿਹਦੇ ਮਨ ਵਿੱਚ ਘਮੰਡ ਆ, ਹੰਕਾਰ ਆ, ਉਸ ਮਨੁੱਖ ਤੋਂ ਯਹੋਵਾ ਨੂੰ, ਭਾਵ ਪਰਮੇਸ਼ਵਰ ਨੂੰ ਘਿਣ ਆਉਂਦੀ ਆ। ਇਹਦਾ ਮਤਲਬ ਜੇ ਸਾਡੇ ਮਨ ਦੇ ਵਿੱਚ ਘਮੰਡ ਆ, ਸਾਡੀਆਂ ਪ੍ਰਾਰਥਨਾ ਵੀ ਪਰਮੇਸ਼ਵਰ ਨੇ ਸੁਣਨੀਆਂ ਨਹੀਂ। ਜੇ ਸਾਡੇ ਮਨ ਦੇ ਅੰਦਰ ਘਮੰਡ ਆ, ਪਰਮੇਸ਼ਵਰ ਨੇ ਸਾਡੀ ਮਦਦ ਨੂੰ ਆਉਣਾ ਨਹੀਂ, ਕਿਉਂਕਿ ਘਮੰਡੀਆਂ ਦੇ ਕੋਲ ਤੇ ਉਹ ਜਾਂਦਾ ਹੀ ਨਹੀਂ। ਅਰੇ ਇਹਦਾ ਮਤਲਬ ਜੇ ਸਾਡੇ ਅੰਦਰ ਘਮੰਡ ਆ ਤਾਂ ਉਹਨੇ ਸਜ਼ਾ ਵੀ ਦੇਣੀ ਆ, ਕਿਉਂਕਿ ਇੱਥੇ ਲਿਖਿਆ ਆ ਕਿ ਪੱਕਾ ਮੰਨੋ ਇਸ ਗੱਲ ਨੂੰ, ਯਕੀਨ ਕਰ ਲਓ ਇਸ ਗੱਲ ਦਾ ਕਿ ਘਮੰਡੀ ਮਨੁੱਖ ਜਿਹੜਾ ਆ ਉਹ ਬਿਨਾਂ ਡੰਨ ਭਰੇ ਨਹੀਂ ਛੁੱਟੇਗਾ। ਸੋ ਜੇਕਰ ਕਿਸੇ ਵੀ ਤਰ੍ਹਾਂ ਦਾ ਘਮੰਡ ਸਾਡੇ ਅੰਦਰ ਆ, ਸਾਨੂੰ ਖਤਮ ਕਰਨਾ ਪੈਣਾ ਆ। ਕਿਸੇ ਨੂੰ ਆਪਣੇ ਟੈਲੈਂਟ ਦਾ, ਆਪਣੇ ਗੁਣ ਦਾ ਬਹੁਤ ਘਮੰਡ ਹੋ ਸਕਦਾ ਕਿ ਮੇਰੇ ਵਰਗਾ ਚਿੱਤਰਕਾਰ ਕੋਈ ਨਹੀਂ, ਮੇਰੇ ਵਰਗਾ ਗੀਤਕਾਰ ਕੋਈ ਨਹੀਂ, ਮੇਰੇ ਵਰਗਾ ਖਿਡਾਰੀ ਕੋਈ ਨਹੀਂ। ਘਮੰਡ ਮਨੁੱਖ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਤੇ ਕਰਦਾ ਹੈ, ਪਰ ਪਰਮੇਸ਼ਵਰ ਉਸ ਘਮੰਡ ਤੋਂ ਨਫ਼ਰਤ ਕਿਉਂ ਕਰਦੇ ਆ? ਕਿਉਂਕਿ ਉਹ ਗੁਣ ਦਿੱਤਾ ਕਿਹਨੇ ਆ? ਉਹ ਪੈਸਾ ਜਿਹਦੇ ਤੇ ਘਮੰਡ ਆ ਕਿਹਨੇ? ਉਹ ਜੌਬ ਜਿਹਦਾ ਘਮੰਡ ਆ ਉਹ ਜੌਬ ਕਿਹਨੇ ਦਿੱਤੀ ਆ? ਉਹ ਧੀਆਂ ਪੁੱਤ ਜਿਨ੍ਹਾਂ ਦਾ ਘਮੰਡ ਆ ਉਹ ਕਿਹਨੇ ਦਿੱਤੇ? ਉਹ ਖੂਬਸੂਰਤੀ ਜਿਸ ਖੂਬਸੂਰਤੀ ਦਾ ਘਮੰਡ ਉਹ ਕਿਹਨੇ ਦਿੱਤੀ? ਹਰ ਉਹ ਚੀਜ਼ ਜਿਹਦਾ ਸਾਨੂੰ ਪ੍ਰਾਈਡ ਆ, ਜਿਹਦਾ ਸਾਨੂੰ ਘਮੰਡ ਆ, ਉਹ ਪਰਮੇਸ਼ਵਰ ਵੱਲੋਂ ਸਾਨੂੰ ਦਿੱਤੀ ਗਈ ਆ, ਉਹ ਸਾਡੀ ਨਹੀਂ ਆ, ਗਿਫਟ ਦੇ ਰੂਪ ਵਿੱਚ ਦਿੱਤੀ ਗਈ ਆ।
ਔਰ ਵਚਨ ਦੇ ਵਿੱਚ ਲਿਖਿਆ, ਜੇ ਕੋਈ ਮਨੁੱਖ ਘਮੰਡ ਕਰਨਾ ਚਾਹੁੰਦਾ ਤਾਂ ਇਸ ਗੱਲ ਦਾ ਕਰੇ ਕਿ ਮੈਂ ਉਹਦਾ ਪਰਮੇਸ਼ਵਰ ਹਾਂ। ਘਮੰਡ ਇਸ ਗੱਲ ਦਾ ਕਰੋ ਕਿ ਪਰਮੇਸ਼ਵਰ ਨੇ ਮੈਨੂੰ ਆਪਣਾ ਬੇਟਾ ਬੇਟੀ ਬਣਾ ਲਿਆ। ਘਮੰਡ ਇਸ ਗੱਲ ਦਾ ਕਰੋ ਕਿ ਪਰਮੇਸ਼ਵਰ ਨੇ ਮੈਨੂੰ ਚੁਣ ਲਿਆ ਕਿ ਉਹ ਮੈਨੂੰ ਦੁੱਖਾਂ ਵਿੱਚੋਂ ਕੱਢਣਾ ਚਾਹੁੰਦਾ ਆ। ਘਮੰਡ ਇਸ ਗੱਲ ਦਾ ਕਰੋ ਕਿ ਉਹ ਪਰਮੇਸ਼ਵਰ ਜਿਹੜਾ ਸ੍ਰਿਸ਼ਟੀ ਕਰਤਾ, ਸਰਵ ਸ਼੍ਰੇਸ਼ਠ, ਸਰਵ ਸ਼ਕਤੀਮਾਨ, ਸਰਵ ਵਿਆਪਕ ਪਰਮੇਸ਼ਵਰ ਆ, ਉਹਦੀ ਨਜ਼ਰ ਮੇਰੇ ਤੇ ਪੈ ਗਈ ਆ, ਉਹ ਮੇਰਾ ਪਰਮੇਸ਼ਵਰ ਆ। ਇਸ ਗੱਲ ਦਾ ਘਮੰਡ ਕਰੋ ਕਿ ਮੈਂ ਉਸ ਪਰਮੇਸ਼ਵਰ ਦੀ ਪ੍ਰਸਤਿਸ਼ ਕਰਦਾ ਆ, ਉਹਦੀ ਆਰਾਧਨਾ, ਉਹਦੀ ਉਸਤਤ, ਉਹਦੀ ਪੂਜਾ ਕਰਦਾ ਆ ਜਿਹੜਾ ਕੁੱਲ ਕਾਇਨਾਤ ਦਾ ਮਾਲਿਕ ਆ। ਇਸ ਗੱਲ ਦਾ ਘਮੰਡ ਕਰੋ ਕਿ ਮੈਂ ਢੱਠ ਜਾਣ ਵਾਲੀਆਂ ਚੀਜ਼ਾਂ ਨੂੰ ਆਪਣਾ ਰੱਬ ਨਹੀਂ ਮੰਨਿਆ, ਕਾਇਮ ਰਹਿਣ ਵਾਲੇ ਪਰਮੇਸ਼ਵਰ ਨੂੰ ਜਾਣ ਲਿਆ, ਜੋ ਸਦਾ ਤੋਂ ਹੈ ਤੇ ਸਦਾ ਤੀਕਰ ਰਹੇਗਾ। ਹਾਲੇਲੂਇਆ।